ਜੀ ਮਾ ਜੀ ਆਪ ਵੀ ਤੁਸੀਂ ਬਾਤ ਚੈੱਕ ਕਰ ਰਹੇ ਸੀਗੇ ਕਿ ਬੱਸ ਦੇ ਵਿੱਚ ਕਿੰਨੇ ਫੱਟੇ ਲਾਏ ਨੇ ਜੀ ਨਾ ਤੇ ਕੋ ਗੱਡੀ ਹੈ ਨਾ ਕੋ ਸੀਟਾ ਨਾ ਬੱਚੇ 16 ਬੱਚੇ ਹੁੰਦੇ ਨੇ ਅੱਧਾ ਕਾਇਨਾਂ ਨੇ ਬੱਚਿਆਂ ਨਾ ਕਰਨੇ ਨੇ ਬੱਸਾਂ ਵਾਲੇ ਜੀ ਇਹ ਨਹੀਂ ਬਰਦਾਸ਼ਤ ਕੀਤਾ ਜਾਊਗਾ ਸਰਕਾਰਾਂ ਨੇ ਇਹੋ ਕੋਈ ਨਹੀਂ ਬਿਲਕੁਲ ਪਹਿਲ ਦੇ ਧਿਆਨ ਦੇਣਾਂ ਦਾ ਪਹਿਲਾਂ ਹੁੰਦਾ ਸੀ ਅੱਜ ਤੱਕ ਸਮਾਂ 5 7 10 ਸਾਲ ਪਹਿਲਾਂ ਹੁੰਦਾ ਹੈ ਵੀ ਕੋਈ ਐਕਸੀਡੈਂਟ ਹੋ ਗਿਆ ਜਦੋਂ ਅਗਲੇ ਦਿਨ ਪੌਸਾਰਕਤ ਚੋਂਦੀ ਸੀ ਤੇ ਸਾਨੂੰ ਇਹਦਾ ਤਾਂ ਨੇ ਵੀ ਕੋਈ ਹਾਦਸਾ ਹੋਏ ਨਾ ਪਹਿਲੇ ਇਹਨਾਂ ਦਾ ਜਿਹੜੀਆਂ ਬੱਸਾਂ ਨੂੰ ਕਿਆ ਕੀਤਾ ਜਾਂਦਾ ਹੈ ਕਿਆ ਕਰਕੇ ਕਾਰਵਾਈ ਹੋ ਰਹੀ ਹੈ ਸਰ ਕੈਪਟਨ ਸਕੂਲ ਆਫ ਐਕਸਲੈਂਸ ਫਟੇਗੜ ਚੂੜੀਆਂ ਤੇ ਜਿਹੜੇ ਬੈਠੇ ਆ ਤੇ ਮੋਕਾ ਆਨਰ ਉਹ ਕਹਿ ਰਹੇ ਦੀ ਸਾਡੀਆਂ ਦੇ ਸਾਡਾ ਲੈਣਾ ਦੇਣਾ ਨਹੀਂ ਹੈ ਪ੍ਰਾਈਵੇਟ ਬਸਾਂ ਦੇ ਵੇਖੋ ਜੀ ਕੋਈ ਰਿਸਪੋਨਸੀਬਿਲਟੀ ਨਹੀਂ ਮਾ ਕੋਈ ਰਿਸਪੋਨਸੀਬਿਲਟੀ ਇਹ ਸਾਰੀ ਸਕੂਲ ਦੀ ਆ ਅੱਜ ਕਿਸੇ ਬੱਚੇ ਦੇ ਕੋਈ ਛੱਟ ਲੱਗਦੀ ਕੋਈ ਗੱਲਬਾਤ ਹੁੰਦੀ ਏ ਇਹ ਮਤ ਸੋਚਣ ਵੀ ਇਹਨਾਂ ਦੀ ਰਿਸਪੋਨਸੀਬਿਲਟੀ ਕੋਈ ਨਹੀਂ ਸਾਰੀ ਇਹਨਾਂ ਦੀ ਆ ਬੱਚੇ ਘਰ ਤੋਂ ਲਿਹਾਉਣ ਤੱਕ ਤੇ ਘਰ ਤੱਕ ਛੱਡਣ ਤੱਕ ਇਹ ਬੱਸਾਂ ਇਹਨਾਂ ਨੇ ਹਾਇਰ ਕੀਤੀਆਂ ਨੇ ਇਹਨਾਂ ਦੇ ਇਹਨਾਂ ਦੇ ਸਕੂਲ ਨਾਲੇ ਕੰਮ ਕਰਦੀਆਂ ਨੇ ਔਰ ਇਹਨਾਂ ਦੀ ਜ਼ਿੰਮੇਵਾਰੀ ਹੈ ਇਹ ਤੇ ਇਹਨਾਂ ਦੀ ਗਲਤ ਗੱਲ ਆ ਵੀ ਸਾਡੀ ਜ਼ਿੰਮੇਵਾਰੀ ਕੋਈ ਨਹੀਂ ਤੇ ਸਕੂਲ ਬੰਦ ਕਰ ਦਿੰਦੇ ਨੇ ਜ਼ਿੰਮੇਵਾਰੀ ਕੋਈ ਨਹੀਂ ਨਹੀਂ ਜੇ ਰਬਨਾਕਰੀ ਕੋਈ ਮਿਸ ਹੈ ਆਪਣੀ ਹੋ ਗਿਆ ਤੇ ਸਕੂਲ ਇਨਵੋਲ ਹੋਏਗਾ ਜੀ ਬਿਲਕੁਲ ਸਕੂਲ ਇਨਵੋਲ ਹੋਏਗਾ ਹਾਂ ਨਾਲ ਕਿ ਨਾਲ ਹੋਈਏ ਸਕੂਲ ਦੇ ਮੇਨਰ ਜਿਹੜੇ ਪ੍ਰਿੰਸੀਪਲ ਉਹਨਾਂ ਦੇ ਬੈਠੇ ਨਾਲ ਉਹਨਾਂ ਦਾ ਕਹਿਣਾ ਕਿ ਇਹ ਜਿਹੜੀਆਂ ਬੱਸਾਂ ਤੁਹਾਡੇ ਵੱਲੋਂ ਚੈਕਿੰਗ ਕੀਤੀਆਂ ਜਾ ਰਹੀਆਂ ਕੈਪਟਨ ਸਕੂਲ ਇਫੈਕਸ਼ਨਸ ਪਤੇ ਕਰਦੀਆਂ ਜਾਂ ਸਾਡੇ ਨਾਲ ਉਹਨਾਂ ਦਾ ਕੋਈ ਤਾਲੁਕਾ ਨਹੀਂ ਉਹ ਪ੍ਰਾਈਵੇਟ ਬੱਸਾਂ ਸਾਡੀ ਇਨਰੋਲਮੈਂਟ ਹੈ ਨਹੀਂ ਸਰ ਪਹਿਲੀ ਗੱਲ ਤੇ ਭਾਈ ਨਹੀਂ ਕਹੀ ਆ ਸਰ ਨੇ ਕਹੀ ਆ ਕਿ ਮੈਨੂੰ ਜਾਰਾ ਨੌਲੇਜ ਆ ਭਾਈ ਨੂੰ ਖੁਦ ਬੜੀ ਨੌਲੇਜ ਆ ਜੀ ਅ ਸਰ ਇਸ ਤਰ੍ਹਾਂ ਕਿ ਜਿਹੜੀ ਸੇਫ ਸਕੂਲ ਵਨ ਪਾਲਿਸੀ ਆ ਉਹਦੇ ਵਿੱਚ ਬੜੇ ਸਪਸ਼ਟ ਲਿਖਿਆ ਹੋਇਆ ਹੈ ਰਿਸਪੋਨਸੀਬਲ ਫਾਰ ਸਕੂਲ ਸਰ ਬੱਸ ਨਾਲ ਕੋਈ ਵੀ ਹਾਸਾ ਹੁੰਦਾ ਸਕੂਲ ਹੀ ਰਿਸਪੋਨਸੀਬਲ ਹੈ ਦੇਖੋ ਸਰ ਦੋ ਤਰ੍ਹਾਂ ਦੀ ਬੱਸਾਂ ਨੇ ਆਪਾਂ ਇਹਨਾਂ ਨੂੰ ਥੋੜੇ ਦਿਨ ਪਹਿਲਾਂ ਇੱਕ ਗੂਗਲ ਸ਼ੀਟ ਪੂਰੇ ਜ਼ਿਲ੍ਹੇ ਚ ਥਰੂ ਦੀ ਕੀ ਕਹਿੰਦੇ ਨੂੰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਦੇ ਥਰੂ ਆਪਾਂ ਪੀਟੀਆ ਸੈਂਡ ਕਰਵਾਈ ਆ ਸਰ ਉਹਦੇ ਵਿੱਚ ਆਪਾਂ ਇਹਨਾਂ ਕੋਲ ਇਹੀ ਮੰਗੇ ਹੈ ਕਿ ਸਕੂਲ ਦੀਆਂ ਬੱਸਾਂ ਕਿੰਨੀਆਂ ਨੇ ਸੈਕੰਡਲੀ ਕਿੰਨੀਆਂ ਬੱਸਾਂ ਸਕੂਲ ਦੀਆਂ ਆਪਣੀਆਂ ਨੇ ਕਿੰਨੀਆਂ ਇਹਨਾਂ ਨੇ ਬਾਹਰੋਂ ਹਾਇਰਡ ਕੀਤੀਆਂ ਨੇ ਉਰੇ ਵਿੱਚ ਪੂਰੀ ਡਿਟੇਲ ਮੰਗੀ ਹੈ ਸਰ ਹਰ ਇੱਕ ਸਕੂਲ ਕੋ ਜ਼ਿਲ੍ਹੇ ਦੇ ਜਿੰਨੇ ਵੀ ਪ੍ਰਾਈਵੇਟ ਤੇ ਸਰਕਾਰੀ ਸਕੂਲ ਨੇ ਸਰ ਦੂਸਰੀ ਗੱਲ ਜਿਹੜੀ ਸੇਫ ਸਕੂਲ ਵਾਨ ਪਾਲਿਸੀ ਆ ਸਰ ਉਹਦੇ ਵਿੱਚ ਵੱਡੇ ਅਲਬਦਾਂ ਵਿੱਚ ਚਾਹੀ ਗੱਲ ਲਿਖੀ ਗਈ ਆ ਕਿ ਸਰ ਜਿਹੜਿਆ ਸਕੂਲ ਨੇ ਇਹਦੀ ਰਿਸਪੌਂਸਿਬਿਲਟੀ ਬੱਸਾਂ ਦੀ ਉਸ ਸਕੂਲ ਦੀ ਆ ਸਕੂਲ ਦੀ ਮੈਨੇਜਮੈਂਟ ਦੀ ਆ ਸਰ ਸੇਫ ਸਕੂਲ ਵਾਨ ਪਾਲਿਸੀ ਕਹਿੰਦੀ ਆ ਕਿ ਜੇਕਰ ਮੰਨ ਲਓ ਕੋਈ ਬੱਸ 12 ਦੀ ਲੱਗੀ ਆ ਜੇਕਰ ਉਸ ਸਕੂਲ ਦੇ ਬਾਹਰ ਆ ਕੇ ਬੱਚੇ ਲਾਂਦੀ ਆ ਤੇ ਉਨੀ ਦੇ ਤੱਕ ਉਹ ਬੱਚੇ ਨਹੀਂ ਲਾ ਸਕਦੇ ਜਿੰਨੀ ਦੇਰ ਤੱਕ ਉਹ ਕੰਡੀਸ਼ਨਸ ਪੂਰੀ ਨਹੀਂ ਕਰਦੇ ਇਸ ਕਰਕੇ ਸਰ ਇਹ ਬੜੀ ਕਹਿ ਦਿੰਦੇ ਕਿ ਆਪਾਂ ਆਪੀ ਡਬਲ ਲੈ ਦਿਆ ਸਰ ਜਿਉ ਇਹਨਾਂ ਨੇ ਐਗਰੀਮੈਂਟ ਕੀਤਾ ਵਾ ਉਸ ਐਗਰੀਮੈਂਟ ਵਿੱਚ ਪਹਿਲੀ ਇਹਨਾਂ ਦੀ ਸ਼ਰਤਾਂ ਲਿਖ ਕੇ ਤੇਰਾ ਐਗਰੀਮੈਂਟ ਹੁੰਦਾ ਕਿ ਤੁਸੀਂ ਇਹ ਸ਼ਰਤਾਂ ਪੂਰੀਆਂ ਕਰੋਗੇ ਸਰ ਇਦਾਂ ਦੀ ਕੋਈ ਗੱਲ ਨਹੀਂ ਆ ਕਿ ਸਬਸਾ ਸਾਡੀਆਂ ਨਹੀਂ ਆਪਾਂ ਹਾਇਰ ਕੀਤੀਆਂ ਇਹ ਬਿਲਕੁਲ ਰੋਂਗ ਆ ਜੀ ਜਿਹੜੀ ਰਿਸਪੌਂਸੀਬਲ ਸਕੂਲ ਹੀ ਆ ਸਰ ਬੱਚਿਆਂ ਲਈ ਨਹੀਂ ਵਰਤ ਸਕਦੇ ਕਿ ਉਹ ਇੱਕ ਟਾਰਗੇਟ ਦਿੱਤਾ ਇੱਕ ਨਿਸ਼ਾਨਾ ਦਿੱਤਾ ਹੈ ਉਹ ਹਰ ਇੱਕ ਬੰਦੇ ਨੂੰ ਪਤਾ ਲੱਗਦਾ ਵੀ ਬੱਚੇ ਇੱਥੇ ਆਉਂਦੇ ਜਾਂਦੇ ਨੇ ਤੇ ਹਰ ਇੱਕ ਬੰਦਾ ਤੁਹਾਡੀ ਗੱਡੀ ਦਾ ਬਚਾ ਕਰਨਾ ਚਾਹੁੰਦਾ ਅਜੇ ਤੋ ਇਹ ਗੱਲਾਂ ਪੂਰੀਆਂ ਨਹੀਂ ਕਰਦੇ ਹੁਣ ਕਾਜ ਪੱਤਰ ਤਾਂ ਕੋਲ ਕੋਈ ਨਹੀਂ ਹੰਸ਼ੋਨਸ ਇਹਦੀ ਨਹੀਂ ਗਈ ਪਾਸਿੰਗ ਇਹਦੀ ਨਹੀਂ ਗਈ ਹੁਣ ਇਹਨੂੰ ਫੇਰ ਬੰਦ ਕਰਕੇ ਥਾਣੇ ਲਾਉਨੇ ਆ ਜੋ ਸਰਕਾਰ ਹੁਕਮ ਪਾਏਗੀ ਅਦਾਲਤੋਂ ਲੋ ਠੀਕ ਹੈ ਨਹੀਂ ਸਰ ਇਹ ਬੱਚਿਆਂ ਵਾਲਾ ਕੰਮ ਨਹੀਂ ਕਰਦੇ ਭਾਈ ਬੱਚਿਆਂ ਵਾਲਾ ਕੰਮ ਨਾ ਕਰੋ ਆ ਬੱਚਿਆਂ ਵਾਲਾ ਕਰਨ ਲੋ ਬੱਚਿਆਂ ਨੂੰ ਸੇਫ ਰਹਿਣ ਲੋਕਾਂ ਦਿਆਂ ਨੂੰ ਨਾ ਇਤਨਾ ਕਰੋ ਉਹ ਵੀ ਅੱਧੀ ਉਹਨਾਂ ਨੂੰ ਪਤਾ ਹੀ ਨਹੀਂਦਾ ਸਮਾਨ ਲੈ ਆਉਣਾ ਦੱਸੋ ਜੀ ਉਹ ਗੱਡੀ ਹੱਡ ਕੋ ਤੇ ਆ ਅੱਜ ਪੰਜਾਬ ਸਰਕਾਰ ਦੀਆਂ ਸਾਡੇ ਸ੍ਰੀ ਰਫਸਾਂ ਦੇ ਹੁਕਮਾਂ ਅਨਸਾਰ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਦੀਆਂ ਬੱਸਾਂ ਨੂੰ ਸੇਫ ਸਕੂਲ ਵਾਹਨ ਪਾਲਸੀ ਤਹਿਤ ਚੱਕੀਤਾ ਜਾ ਰਿਹਾ ਔਰ ਜਿਹਦੇ ਵਿੱਚ ਇੰਨੀਆਂ ਹੁਣ ਤਾਂ ਹੀ ਪਾਈਆਂ ਰਹੀਆਂ ਨੇ ਵੀ ਕਦੇ ਵੀ ਇਨ੍ਹਾਂ ਸਕੂਲਾਂ ਦੇ ਮਾਲਕ ਜਾਂ ਬੱਸਾਂ ਦੇ ਮਾਲਕ ਆਪਣੇ ਬੱਚਿਆਂ ਨੂੰ ਇਨ੍ਹਾਂ ਸੀਟਾਂ ਤੇ ਬਿਠਾ ਕੇ ਕਦੇ ਸਕੂਲ ਤੱਕ ਨਹੀਂ ਲੈ ਕੇ ਜਾਣਗੇ ਇੰਨੇ ਤਰਸਜੋਗ ਹਾਲਾਤ ਨੇ ਪਰ ਫੇਰ ਹੀ ਵੇਖੋ ਜੀ ਬੱਚਿਆਂ ਦੇ ਮਾਪਿਆਂ ਦਾ ਕੋਈ ਦੋਸ਼ ਨਹੀਂ ਉਹ ਇਹਦਾ ਪੂਰਾ ਭਾਰਾ ਦੇ ਰਹੇ ਨੇ ਨਵੀਆਂ ਬੱਸਾਂ ਵਾਲਿਆਂ ਸਾਰਾ ਨਾ ਦਾ ਪਹਾੜਾ ਦੇਂਦੇ ਨੇ ਪਰ ਇਹਨਾਂ ਵੱਲੋਂ ਬਹੁਤ ਜ਼ਿਆਦੀਆਂ ਹੌਂਦਈਆਂ ਰੱਖੀਆਂ ਹੋਈਆਂ ਨੇ ਇਹਦੇ ਵਿੱਚ ਨਾ ਤੇ ਫਰਸਟ ਐਡ ਗਿੱਟਾ ਜੀ ਨਾ ਹੀ ਕੋਈ ਸੀਟਾਂ ਨੇ ਬਹਿਣ ਨੂੰ ਨਾ ਇਹਦੇ ਵਿੱਚ ਫਾਇਰ ਕਿਟ ਜਿਹਦ ਨਾਲ ਅੱਗ ਬੁਝਾਈ ਜਾਏ ਨਾ ਫਰਸਟ ਐਡ ਗਿੱਟਾ ਜੀ ਨਾ ਇਹਨਾਂ ਕੋਲ ਐਡੀ ਕਨੈਕਟਰ ਹੈ ਜੀ ਤੇ ਬਹੁਤ ਤਸਜੋਗ ਹਾਲਾਤ ਆ ਜੀ ਤੇ ਸੋ ਇਹਨਾਂ ਦੇ ਖਿਲਾਫ ਅੱਜ ਆਪਾਂ ਸਰਕਾਰ ਦੇ ਹੁਕਮਾਂ ਤਹਿਤ ਕਾਰਵਾਈ ਕਰ ਰਹੇ ਆ ਮੇਰੇ ਨਾਲ ਅਜੋਸੀ ਸਾਹਿਬ ਐਲਜੀ ਗੁਰਦਾਸਪੁਰ ਤੋਂ ਚਿਲਨ ਅਫਸਰ ਡਿਸਟ੍ਰਿਕਟ ਲੈਵਲ ਦੇ ਨੇ ਤੇ ਉਹ ਵੀ ਆਏ ਨੇ ਜੀ ਡੀਸੀ ਸਾਹਿਬ ਦੇ ਤੇ ਕਤਕਾਨ ਸਾਹਿਬ ਦੇ ਹਕਮ ਅੰ사ਰ ਇਹ ਕੰਮ ਕਰ ਰਹੇ ਨੇ ਸਰ ਆ ਜਿਹੜੀ ਪਾਸੇ ਜ ਮ ਸਕੂਲ ਪਾਸ ਬੱਚੇ ਬੈਠੇ ਇਹ ਤਾਂ ਬਹੁਤ ਜ਼ਿਆਦਾ ਮਾੜਾ ਹਾਲ ਹੈ ਅਸੀਂ ਤੁਹਾਨੂੰ ਦਿਖਾਉਣੇ ਆ ਤੁਹਾਨੂੰ ਇੰਸਪੈਕਟਰ ਸਾਹਿਬ ਨਾਲ ਨੇ ਤੇ ਬਸ ਦੀ ਜਿਹੜੀ ਹਾਲਾਤ ਆ ਉਹ ਤੁਸੀਂ ਦੇਖ ਸਕਦੇ ਹੋ ਵੀ ਜਿਤਨਾ ਐਂਬੂਲੈਂਸ ਐਂਬੂਲੈਂਸ ਢਾਈ ਪਿਆ ਆ ਤੁਸੀਂ ਦੇਖੋ ਇੰਸਪੈਕਟਰ ਸਾਹਿਬ ਇੱਥੇ ਨੇ ਇਹ ਵੇਖੋ ਜੀ ਕੋਈ ਵੀ ਤਾਰ ਇਹਦੀ ਕੋਈ ਤਾਰਾਂ ਲੰਗੀਆਂ ਪਈਆਂ ਨੇ ਆ ਵੇਖੋ ਕੀ ਦੰਦਾਲ ਬਣਿਆ ਆ ਬਸ ਦੀ ਹਾਲਾਤ ਨੇ ਸਰ ਅੱਜ ਤੁਸੀਂ ਫਤੇਗੜ ਚੂੜੀਆਂ ਮਜੀਸ਼ਾ ਰੋਡ ਐਫਐਸ ਸਕੂਲ ਆਫ ਐਕਸਲੈਂਸ ਆਏ ਹੋ ਇੱਥੇ ਬੱਸਾਂ ਦੀ ਚੈਕਿੰਗ ਕੀਤੀ ਗਈ ਸਕੂਲੀ ਬੱਚਿਆਂ ਦੀ ਜਿਹੜੀ ਬੱਸਾਂ ਕਿ ਕੀ ਕੀ ਹੁੰਕਾਇਆਂ ਪਾਈਆਂ ਗਈਆਂ ਤੇ ਸਰ ਇੰਨਾ ਮੈਨੂੰ ਤੇ ਆ ਗੱਲ ਦੀ ਰਹਿਣ ਗਈ ਇਹਨਾਂ ਬੱਸਾਂ ਚ ਹੈ ਹੀ ਕੱਖ ਨਹੀਂ ਸਰ ਆਪਾਂ ਦੇਖਦੇ ਪਏ ਆ ਕਿ ਵਿੱਚ ਫੱਟੇ ਲੱਗੇ ਦੇ ਆ ਸਰ ਜਿਹੜੀਆਂ ਬੱਸਾਂ ਵਿੱਚ ਸਰ ਫੱਟੇ ਲੱਗੇ ਦੇ ਆ ਆਪਾਂ ਉਹ ਬੱਸਾਂ ਹੁਣ ਤੁਸੀਂ ਸ਼ਰ ਬਾਈ ਲਈ ਕਿ ਨਹੀਂ ਲਈ ਉਹ ਜਿਹੜੇ ਡਰਾਈਵਰ ਸਾਹਿਬ ਨੇ ਉਹ ਵੀ ਆ ਗੱਲ ਕਹਿ ਰਹੇ ਨੇ ਇਹ ਮੈਨੂੰ ਛੱਡੋ ਸਰ ਮੈਂ 100% ਇੰਨਾ ਬੰਦਿਆਂ ਨਾਲ ਐਗਰੀਆਂ ਤੇ ਦੇਖੋ ਅੱਜ ਕੱਲ ਕਿਸੇ ਦਾ ਇੱਕ ਜਾਂ ਦੋ ਬੱਚੇ ਨੇ ਤੇ ਸਰ ਪਿੱਟੋ ਕੱਟ ਮੈਂ ਆ ਨਹੀਂ ਕਹਿੰਦਾ ਡਾਕੂਮੈਂਟੇਸ਼ਨ ਸਰ ਇਹਨਾਂ ਦੇ ਡਾਕੂਮੈਂਟ ਤਾਂ ਛੱਡੋ ਸਰ ਵਿੱਚ ਫੱਟੇ ਲਗਾਏ ਹੋਏ ਪੱਟੇ ਤੇ ਵੈਸੇ ਲਾਉਣੀ ਹੈ ਸਰ ਜਿਹੜੀਆਂ ਵਸਤਾ ਬਹੁਤ ਮੱਧਾ ਆ ਲੈ ਹਾਂ ਸਰ ਐ ਨਹੀਂ ਸਰ ਕੋ ਬੱਸ ਲੱਗੀ ਹੁੰਦਾ ਵੀ ਜਿਹੜੀ ਤਣੀ ਬੱਸ ਸਰ ਸਾਨੂੰ ਜੋ ਜੋ ਕੰਨੀਆਂ ਆਪਾਂ ਰੂਲ ਆਫ ਅਗਰੀਮੈਂਟ ਦੇ ਮੁਤਾਬਕ ਇਹਨੂੰ ਕਰਕੇ ਜਾਵਾਂਗੇ ਸਰ ਇਹ ਉਹ ਤਾਂ ਜਿਹੜੀ ਅਸਲੀ ਚੈਕਿੰਗ ਹੋ ਗਈ ਸਰ ਸਾਰੀ ਬੱਸਾਂ ਚੈੱਕ ਕਰ ਰਹੇ ਆ ਸਰ ਕੱਲੀ ਕੱਲੀ ਬੱਸ ਕਰਦੇ ਆ ਰਹੇ ਆ ਜਿਹੜੀ ਜਿਹੜੀ ਬੱਸੇ ਜੋ ਜੋ ਕਮੀਆਂ ਨੇ ਉਹਦਾ ਚਲਾਨ ਕਰ ਰਹੇ ਆ ਜਿਹੜੀ ਬੱਸ ਬੰਦ ਹੋਣ ਜੋਗਾ ਸਰ ਉਹਨੂੰ ਬੰਦ ਕਰ ਰਹੇ ਆ ਇਹ ਹੋਣਾ ਸਕੂਲਾਂ ਚ ਵੀ ਜਿੱਥੇ ਸਰ ਬਿਲਕੁਲ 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 ਸਰ ਬਿਲਕੁਲ ਆਉਂਦੀ ਮੇਰੇ ਨਾਲ ਜਰਾ ਹੁਣ ਆ ਹਾਲਾਤ ਵੇਖੋ ਜੀ ਇਹਦੇ ਵਿੱਚ ਇੱਕ ਫਾਇਲ ਕਿਤੇ ਇੱਕ ਨਾਂ ਦੀ ਰੱਖੀ ਆ ਇਹ ਫਾਇਲ ਕਿਤਾ ਜਿਹੜੀ ਇੱਕ ਕਦੋਂ ਦੇ ਐਕਸਪਾਇਰ ਆ ਪਾ ਜ਼ੀਰੋ ਲੈਵਲ ਦੇਖ ਲੋ ਪੀਆ ਜੀ ਤੇ ਇਹਦਾ ਚੱਲਣ ਦਾ ਤੇ ਮਤਲਬ ਹੀ ਕੋਈ ਨਹੀਂਗਾ ਆਹ ਵੇਖੋ ਜੀ ਆ ਜਿਵੇਂ ਡੰਗਰਾਂ ਵਾਲਾ ਬਰਾਂਡਾ ਵੀ ਇਹਦੇ ਨਾਲੋਂ ਚੰਗਾ ਕਹਿ ਸਕਨੇ ਆ ਤੇ ਮੇਰੀ ਮਾਪਿਆਂ ਨੂੰ ਅਪੀਲ ਆ ਕਿ ਜਿਹੜੇ ਆਪਣੇ ਬੱਚਿਆਂ ਨੂੰ ਇਤਨਾ ਭੇਜਦੇ ਹੋ ਉਹ ਥੋੜਾ ਜਿਆਦਾ ਟਰਾਂਸਪੋਰਟ ਵੱਲ ਧਿਆਨ ਦਿਓ ਕੋਈ ਤਾਰ ਸ਼ਾਰਟ ਹੋ ਗਈ ਕੋਈ ਦਜਤ ਜਾ ਹੋ ਗਿਆ ਤੇ ਇਹਦਾ ਕੋਈ ਬਚਾਰ ਨਹੀਂ ਜੀ ਹੋਣਾ ਮੇਰੀ ਮਾਪਿਆਂ ਨੂੰ ਖਾਸ ਕਰਕੇ ਅਪੀਲ ਆ ਤੇ ਬਿਲਕੁਲ ਤਰੀਕੇ ਨਾਲ ਇਹਨਾਂ ਬਸਾਂਾਂ ਦੇ ਵਿੱਚ ਜਿਹੜੇ ਬੱਚੇ ਸਫਰ ਕਰਦੇ ਆ ਉਹ ਮਾਪਿਆਂ ਨੂੰ ਪੀਲ ਆ ਵੀ ਬੱਸਾਂ ਚੈੱਕ ਕਰਕੇ ਤੇ ਫੇਰ ਹੀ ਇੱਥੇ ਤੁਸੀਂ ਬੱਚਿਆਂ ਨੂੰ ਭੇਜੋ ਮਰਜੀ ਸਰ ਅੱਜ ਚਾਈਲਡ ਅਫਸਰ ਡਿਸਟ੍ਰਿਕਟ ਤੇ ਟ੍ਰਾਫਿਕ ਤੋਂ ਪਟਿਆਲਾ ਸਾਡੀ ਤੇ ਪਰਚਾਲੀ ਚੈਕਿੰਗ ਕੀਤੀ ਗਈ ਹੈ ਉਸ ਸਕੂਲ ਦੀ ਬਸਾਂ ਨੂੰ ਕਹਿੰਦੀ ਕਿ ਕੀ ਆਖਦੇ ਹਾਂਜੀ ਸਾਨੂੰ ਪਤਾ ਲੱਗਾ ਤੇ ਉਹਨਾਂ ਨੂੰ ਅਸੀਂ ਪਹਿਲੇ ਵੀ ਹਦਾਇਤਾਂ ਦਿੱਤੀਆਂ ਸੀ ਜਿਨ੍ਹਾਂ ਦੀ ਬੱਸਾਂ ਖਰਾਬ ਨੇ ਕਿ ਬੱਸਾਂ ਬੰਦ ਕਰ ਲਓ ਆਪਣੀਆਂ ਹੁਣ ਉਹ ਆਏ ਨੇ ਸਾਰੀਆਂ ਪ੍ਰਾਈਵੇਟ ਬੱਸਿਸ ਨੇ ਸਕੂਲ ਦੀ ਕੋਈ ਬੱਸ ਹੈ ਨਹੀਂ ਉਹ ਬੱਚੇ ਲੈ ਕੇ ਆਂਦੇ ਵੱਖਰੇ ਵੱਖਰੇ ਦੂਰਾਂ ਪਿੰਡਾਂ ਤੋਂ ਤੇ ਹੋਰ ਤੇ ਬੱਸ ਸਕੂਲ ਦੀ ਕੋਈ ਨਹੀਂ ਹੈਗੀ ਪ੍ਰਾਈਵੇਟ ਬੱਸਿਸ ਨੇ ਪਹਿਲੇ ਵੀ ਇਹਦਾ ਐਲਾਨ ਦਿੱਤੀਆਂ ਸੀਗੀਆਂ ਅਸੀਂ ਇੱਥੇ ਫਿਰ ਕਿਆ ਸੀਗਾ ਕਿ ਆਪਣੀਆਂ ਬੱਸਿਸ ਚੇਂਜ ਕਰ ਲਓ ਨਹੀਂ ਤੇ ਅਸੀਂ ਬੱਸਿਸ ਤੁਹਾਡੀਆਂ ਉਤਾਰ ਦੇਣੀ ਆਫੀਸਰ ਸਰ ਆਏ ਨੇ ਉਹਨਾਂ ਨੇ ਆਪਣਾ ਕੰਮ ਕੀਤਾ ਤੇ ਅਸੀਂ ਕਿ ਜਗਸ ਡਿਸਟਰਬੈਂਸ ਨਹੀਂ ਕੀਤੀ ਅਸੀਂ ਉਹਨਾਂ ਦੇ ਨਾਲ ਹੈ ਸਰ ਤੁਹਾਡੀ ਵੀ ਰਿਸਪੋਨਸਿਬਿਲਟੀ ਨਹੀਂ ਸੀ ਵਾਲੀ ਕਿ ਸਕੂਲ ਦੇ ਸਿਰ ਤੇ ਆ ਕਿ ਅਸੀਂ ਪਰਸਾਂ ਨੂੰ ਟਾਈਮ ਟਾਈਮ ਉਹਦੀ ਉਹ ਚੈਕਿੰਗ ਕਰਤੀ ਹੈ ਚੈਕਿੰਗ ਬੜੀ ਬੜੀ ਕਿਆ ਵੀ ਹੈ ਨਾ ਨੇ ਥੋੜਾ ਪ੍ਰੋਬਲਮ ਕਰਨ ਉਹ ਵੀ ਨਹੀਂ ਕਰ ਪਏ ਬਸ ਇਹ ਨਹੀਂ ਕਹਿਣਾ ਚਾਹੁੰਦਾ ਤੇ ਸਰ ਜਿੰਗੀਆਂ ਇਹ ਬੱਸਾਂ ਲੌ ਰਹੀਆਂ ਉਹਦੇ ਵਿੱਚ ਇਹਦੀ ਜ਼ਿੰਮੇਵਾਰੀ ਹੈ ਸਿਰੋ ਪ੍ਰਾਈਵੇਟ ਬੱਸਸ ਨੇ ਉਹਨਾਂ ਦੀ ਜ਼ਿੰਮੇਵਾਰੀ ਹੈ ਜਿਹੜੇ ਡਰਾਈਵਰਸ ਨੇ ਉਹਨਾਂ ਦੇ ਆ ਮਾਲਕ ਇਦਾਂ ਇਹ ਕਾਲ ਕਮਿਸ਼ਨ ਆਪਣੇ ਵਿਦੇਸ਼ ਨੂੰ ਪੱਛੇ ਦੇ ਸੁਲਰਾਂ ਦਾ ਸਾਰਾ ਲਾਚਾ ਜਿੱਦਾਂ ਕੋਈ ਵਿਚਾਰ ਸਰ ਅਸੀਂ ਤਾਂ ਹੀ ਤੇ ਪਹਿਲੇ ਵੀ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਸੀਗੀਆਂ ਕਿ ਬਸ ਇਸ ਚੇਂਜ ਕਰ ਲਓ ਸਰ ਕਾਫੀ ਵਾਰੀ ਕਿਹਾ ਉਹਨਾਂ ਨੇ